ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਗਾਇਜ਼। ਤੇ ਅੱਜ ਦਵਾਂਗੇ ਆਪਾਂ Instagram ਦੇ ਸਵਾਲਾਂ ਦੇ ਜਵਾਬ। ਤੇ ਜੋ ਇੱਕ ਸਵਾਲ ਆਇਆ ਜੀ, can we make streak on Snapchat? Guys, ਮੈਂ Snapchat streak, snap culture follow ਨਹੀਂ ਕਰਦੀ, ਜਸਟ ਸਟੋਰੀ ਅਪਲੋਡ ਕਰਨ ਵਾਸਤੇ ਮੈਂ ਇਸਤੇਮਾਲ ਕਰਦੀ ਹਾਂ ਸਨੈਪਚੈਟ। ਸੋ ਇੱਕ ਸਵਾਲ ਬਹੁਤ ਜ਼ਿਆਦਾ ਆਇਆ ਹੈ, ਤੁਸੀਂ ਕਿੱਥੋਂ? ਇੰਡੀਆ ਤੋਂ, ਪਾਕਿਸਤਾਨ ਤੋਂ, ਤੁਸੀਂ ਕਿੱਥੋਂ, ਤੁਸੀਂ ਕਿੱਥੋਂ, ਤੁਸੀਂ ਕਿੱਥੋਂ? ਤੇ ਮੈਂ ਇਹਦਾ ਆਨਸਰ ਗਾਇਜ਼, ਮੇਰੇ ਬਹੁਤ ਸਾਰੇ, ਐਕਚੁਅਲੀ ਇੱਕ ਲੱਖ ਫੋਲੋਅਰਸ ਮੇਰੇ ਫੇਸਬੁੱਕ 'ਤੇ ਨੇ, ਇੱਕ ਲੱਖ ਫੋਲੋਅਰਸ ਮੇਰੇ ਇੱਥੇ ਇੰਸਟਾਗ੍ਰਾਮ 'ਤੇ ਨੇ। ਜੋ ਫੇਸਬੁੱਕ ਦੇ ਫੋਲੋਅਰਸ ਨੇ ਸਾਰੇ ਇੱਕ ਲੱਖ ਦੇ ਇੱਕ ਲੱਖ ਪਾਕਿਸਤਾਨ ਤੋਂ ਨੇ ਅਤੇ ਬਾਕੀ ਇੰਸਟਾਗ੍ਰਾਮ 'ਤੇ ਇੰਡੀਆ ਤੋਂ। ਸੋ ਮੈਂ ਕਿਸੇ ਨੂੰ ਵੀ ਡਿਸਪੋਇੰਟ ਨਹੀਂ ਕਰਨਾ ਚਾਹੁੰਦੀ ਇਸ ਚੀਜ਼ ਦਾ ਆਨਸਰ ਦੇ ਕੇ। ਤੁਸੀਂ ਜੋ ਵੀ ਸੋਚਦੇ ਹੋ ਮੈਂ ਕਿੱਥੋਂ, ਮੈਂ ਉੱਥੋਂ ਹੀ ਹਾਂ। ਸੋ ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇ ਸਕਦੀ, ਮੈਂ ਡਿਸਪੋਇੰਟ ਨਹੀਂ ਕਰਨਾ ਚਾਹੁੰਦੀ ਕਿਸੇ ਨੂੰ। ਸੋ ਨੈਕਸਟ ਸਵਾਲ ਹੈ ਜੋ ਅਗਲਾ ਸਵਾਲ, ਕਈ ਵਾਰ ਕੀ ਹੁੰਦਾ ਹੈ, ਕੋਈ ਇਨਸਾਨ ਜਿੱਦਾਂ ਪਹਿਲੀ ਵਾਰ ਦੇਖਦੇ ਆ ਤੇ ਪਹਿਲੀ ਵਾਰ ਹੀ ਦਿਲ ਨੂੰ ਜੱਚ ਜਾਂਦਾ ਹੈ, ਤੁਸੀਂ ਉਹ ਇਨਸਾਨ ਹੋ? ਇਹ ਸਵਾਲ ਪੁੱਛਿਆ ਕਿ ਦੱਸਿਆ? ਸੋਹਣਾ ਸੀਗਾ ਜੋ ਵੀ ਸੀਗਾ, thank you. ਤੇ ਬਹੁਤ ਸਾਰੇ ਸਵਾਲ ਨੇ ਤੇ ਜਿਹੜੇ ਰਲਦੇ ਮਿਲਦੇ ਸਵਾਲ ਹੋਣਗੇ ਉਹ ਮੈਂ ਇਕੱਠੇ ਕਰਕੇ ਉਹਨਾਂ ਦਾ ਆਨਸਰ ਦਵਾਂਗੀ, ਠੀਕ ਹੈ। Only fans I D, seriously ma'am, ਮੈਂ ਤੁਹਾਨੂੰ ਓਨਲੀ ਫੈਨਸ ਚਲਾਉਣ ਵਾਲੀ ਲੱਗਦੀ ਕਿਸੇ ਸਾਈਡ ਤੋਂ? Please please. Okay, Pakistani ਮੁੰਡੇ ਇੰਨੇ ਆਪਣੇ ਕਿਉਂ ਹੁੰਦੇ? ਕੀ ਤੁਸੀਂ ਉਹ ਫੇਮਸ ਪਾਕਿਸਤਾਨੀ ਐਕਟਰ ਨੂੰ ਦੇਖਦੇ ਹੋ, ਮੁਰਤੇਜ਼ਾਨ ਨੂੰ? ਨਹੀਂ, ਐਕਚੁਅਲੀ ਮੈਨੂੰ ਇਸ ਐਕਟਰ ਬਾਰੇ ਕੋਈ ਆਈਡੀਆ ਨਹੀਂ ਹੈ ਤੇ ਸੌਰੀ। ਅਗਲਾ ਸਵਾਲ ਜੀ, tell us about your study. Actually guys, ਮੈਂ ਫੈਸ਼ਨ ਡਿਜ਼ਾਈਨਿੰਗ ਕੀਤੀ ਹੈ ਤੇ ਆਮ ਪੋਸਟ ਗ੍ਰੈਜੂਏਟ ਹਾਂ ਤੇ ਮੈਨੂੰ ਪੰਜਾਬੀ ਨਾਲ ਬਹੁਤ ਜ਼ਿਆਦਾ ਪਿਆਰ ਸੀ ਸ਼ੁਰੂ ਤੋਂ ਹੀ ਲੈ ਕੇ, ਤੇ ਮੈਂ ਪੋਸਟ ਗ੍ਰੈਜੂਏਸ਼ਨ ਜੋ ਆਪਣੀ ਉਹ ਪੰਜਾਬੀ 'ਚ ਕੀਤੀ ਹੈ। ਸੋ ਮੈਨੂੰ ਪੰਜਾਬੀ ਬਹੁਤ ਪਸੰਦ ਸੀਗੀ, ਸੋ ਕਵਿਤਾਵਾਂ ਪੰਜਾਬੀ 'ਚ ਪਸੰਦ ਸੀਗੀਆਂ ਤੇ ਸੋ ਸ਼ਾਹ ਹੁਸੈਨ ਸ਼ਾਹ ਹੁਸੈਨ ਜੋ ਮੇਰੇ ਫੇਵਰੇਟ ਪੋਇਟ ਨੇ ਉਹ ਸ਼ੁਰੂ ਤੋਂ ਹੀ ਸੀ। ਸੋ ਮੈਨੂੰ ਸੀਗਾ ਕਿ ਮੈਂ ਪੰਜਾਬੀ 'ਚ ਗ੍ਰੈਜੂਏਸ਼ਨ ਕਰਨੀ ਤੇ ਬੜੀ ਮੁਸ਼ਕਲ ਨਾਲ ਮੈਂ ਕੀਤੀ ਹੈ ਤੇ ਕਰ ਲਈ। ਬਟ ਮੈਂ ਇੱਕ ਤਾਂ ਗਰਮੀ ਹੈ ਨਾ, ਸੋ ਮੱਖੀਆਂ, ਇੱਕ ਮੱਖੀ ਹੈ ਪੂਰੇ ਘਰ ਦੇ ਵਿੱਚ ਘੁੰਮੀ ਜਾ ਰਹੀ ਹੈ, ਲੈ ਮੈਨੂੰ ਟਾਰਗੇਟ ਕਰ ਰਹੀ ਹੈ। ਸੋ ਨੈਕਸਟ ਹੈ, how your mom is Arabic, she looks like Punjabi. So ਇਹਦਾ ਮੈਂ ਆਨਸਰ ਇਹ ਦਊਂਗੀ ਕਿ ਇਹਦਾ ਆਨਸਰ ਦੇਣ ਵਾਸਤੇ ਆਪਾਂ ਨੂੰ ਜਾਣਾ ਪੈਣਾ ਹੈ ਹੱਦੋਂ ਸਾਰੀ ਕਸੂਰ ਸ਼ਹਿਰ ਦੇ ਕੋਲ। ਤੇ my mom was Arabic, ਇਹਦਾ ਆਨਸਰ ਮੈਂ ਤੁਹਾਨੂੰ ਇਹ ਦਊਂਗੀ ਕਿ ਇਹ ਬਹੁਤ ਹੀ ਕਨਫਿਊਜ਼ਿੰਗ ਮਤਲਬ ਗੱਲ ਹੈ। ਇਹਦੇ ਲਈ ਮੈਨੂੰ ਅਲੱਗ ਤੋਂ ਇੱਕ ਵਲੋਗ ਬਣਾਉਣਾ ਪਏਗਾ ਸਮਝਾਉਣ ਵਾਸਤੇ ਸਾਰੀ ਚੀਜ਼, ਤੇ ਇਸ ਟੌਪਿਕ 'ਤੇ ਆਪਾਂ ਅਲੱਗ ਤੋਂ ਵਲੋਗ ਬਣਾਵਾਂਗੇ ਇੱਕ, ਠੀਕ ਹੈ। ਤੇ ਅੱਗੋਂ ਜ਼ਿੰਦਗੀ ਕੀ ਇਹ ਸਵਾਲ ਹੈ ਕਿ ਕੀ ਇਹ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਕਿਹੜਾ ਪਲ ਹੈ ਤੁਹਾਡੀ ਰੂਹ ਨੂੰ ਜਿਹਨੇ ਖੁਸ਼ੀ ਦਿੱਤੀ ਹੋਵੇ? ਮੇਰੇ ਪੇਰੈਂਟਸ ਜਿਨ੍ਹਾਂ ਨੂੰ ਪਿਆ ਜਾਂ ਮੇਰੇ ਜਾਨਵਰ ਜਾਂ ਮੇਰੇ ਪੇਰੈਂਟਸ ਜਿਨ੍ਹਾਂ ਨੂੰ ਮੈਂ ਸਭ ਤੋਂ ਜ਼ਿਆਦਾ ਪਿਆਰ ਕਰਦੀ ਹਾਂ, ਉਹ ਹੀ ਮੇਰੀ ਖੁਸ਼ੀ ਦਾ ਪਲ ਹੈ। ਉਹਨਾਂ ਨੂੰ ਲਾਈਕ ਜਾਂ ਮੈਨੂੰ ਮਿਊਜ਼ਿਕ ਬਹੁਤ ਖੁਸ਼ੀ ਦਿੰਦਾ ਹੈ, ਲਾਈਟਸ, ਡਿਕੋਰ, ਮਿਊਜ਼ਿਕ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਦਿੰਦਾ ਹੈ। ਜੋ ਵੀ ਮੇਰੇ ਪਸੰਦੀਦਾ ਗਾਣੇ ਨੇ, ਉਹ ਮੈਨੂੰ ਖੁਸ਼ੀ ਦਿੰਦੇ ਬਹੁਤ ਜ਼ਿਆਦਾ। ਅਤੇ ਤੁਹਾਡਾ ਨਿਕਨੇਮ ਕੀ ਹੈ? ਮੇਰਾ ਨਾਮ ਜੀ Khahhav ਹੈ। ਕਈਆਂ ਨੂੰ ਮੇਰਾ ਪ੍ਰਨਾਊਂਸ ਨਹੀਂ ਕਰਨਾ ਆਉਂਦਾ ਨਾਮ, ਐਕਚੁਅਲੀ ਅੱਜ ਮੈਂ ਬੋਲ ਕੇ ਦੱਸ ਦਿੰਦੀ ਹਾਂ, Khahhav, Khahhav। ਸੋ ਹੁਣ ਮੈਂ ਮਿਲਦੇ ਜੋ ਬਹੁਤ ਸਾਰੇ ਮਿਲਦੇ ਸਵਾਲ ਹੈ ਉਹਨਾਂ ਜਵਾਬ। ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਤੁਹਾਡੀ ਤੁਸੀਂ ਵੀਡੀਓ ਬਹੁਤ ਸੋਹਣੀ ਬਣਾਉਂਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਅਤੇ ਫਿਰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਸਾਡਾ ਕ੍ਰਸ਼ ਹੋ, ਅਤੇ ਉਹਨਾਂ ਲਈ ਵੀ ਬਹੁਤ ਬਹੁਤ ਸ਼ੁਕਰੀਆ। ਅਤੇ ਬਹੁਤ ਸਾਰੇ ਲੋਕਾਂ ਨੇ ਮੇਰੇ ਪਾਪਾ ਨੂੰ ਨਮਸਤੇ ਕਿਹਾ, ਸਤਿ ਸ਼੍ਰੀ ਅਕਾਲ ਕਿਹਾ ਹੈ। ਅੰਕਲ ਨੂੰ ਸਾਡੇ ਵੱਲੋਂ ਨਮਸਤੇ, ਸਤਿ ਸ਼੍ਰੀ ਅਕਾਲ। ਅਤੇ ਸਾਰਿਆਂ ਨੂੰ ਨਮਸਤੇ, ਅੰਕਲ ਨੂੰ ਵੀ। ਅੰਕਲ ਹੈ ਨਹੀਂ ਘਰੇ, ਨਹੀਂ ਤਾਂ ਮੈਂ ਕਹਿ ਹੀ ਦਿੰਦੀ, ਉਹ ਹੀ ਕਹਿ ਦਿੰਦੇ ਤੁਹਾਨੂੰ ਸਤਿ ਸ਼੍ਰੀ ਅਕਾਲ। ਅਗਲਾ ਸਵਾਲ ਹੈ, ਆਪ ਪੰਜਾਬ ਕਬ ਆਓਗੇ? ਐਕਚੁਅਲੀ ਐਕਚੁਅਲੀ ਸਾਡਾ ਇਸੀ ਮੰਥ ਦਾ ਪਲਾਨ ਹੈ ਹਰਿਮੰਦਰ ਸਾਹਿਬ ਜਾਣ ਦਾ, ਅਤੇ ਇੱਕ ਗੋਇੰਦਵਾਲ ਸਾਹਿਬ ਹੈ ਉੱਥੇ ਜਾਣ ਦਾ, ਕਿਉਂਕਿ ਮੇਰੀ ਮੰਮੀ ਜੀ ਦੀ ਸੁਖਨਾ ਸੀ ਉੱਥੇ, ਅਤੇ ਇਸੇ ਮੰਥ ਅਸੀਂ ਜਾਵਾਂਗੇ ਅੰਮ੍ਰਿਤਸਰ ਅਤੇ ਗੋਇੰਦਵਾਲ ਸਾਹਿਬ। ਵਾਹਿਗੁਰੂ ਮਿਹਰ ਕਰੇ ਤੇ ਜ਼ਰੂਰ ਜਾਵਾਂਗੇ ਇਸੇ ਮੰਥ। ਅਤੇ ਅਗਲਾ ਸਵਾਲ, ਇੱਕ ਸਵਾਲ ਜੀ, ਸ਼ਾਰਟ ਵਲੋਗਸ ਟਰਾਈ ਕਰੋ। ਹਾਂਜੀ, ਮੈਂ ਸ਼ਾਰਟ ਵਲੋਗ ਟਰਾਈ ਕਰਾਂਗੀ, ਹਜੇ ਜਸਟ ਮੇਰੀ ਸਟਾਰਟਿੰਗ ਹੈ YouTube 'ਤੇ। ਅਤੇ ਸੋ ਅਤੇ ਪੁਰਾਣਾ ਪਿੰਡ ਕਿਹੜਾ ਜੀ ਲਾਹੌਰ ਦੇ ਵਿੱਚ? ਅਤੇ ਪੁਰਾਣਾ ਪਿੰਡ ਸਾਡਾ ਲਾਹੌਰ ਦੇ ਵਿੱਚ ਹੈਗਾ ਜੀ ਕਸੂਰ ਸ਼ਹਿਰ ਦੇ ਕੋਲ ਰਾਏ ਕਲਾਂ। ਰਾਏ ਕਲਾਂ ਦੋ ਪਿੰਡ ਨੇ, ਬਟ ਜਿਸ ਪਿੰਡ ਇੱਕ ਛੋਟਾ ਪਿੰਡ, ਇੱਕ ਵੱਡਾ ਪਿੰਡ ਹੈ। ਜਿਸ ਪਿੰਡ ਛੱਪੜ ਹੈ ਵੱਡੇ ਵਾਲਾ, ਉਹ ਸਾਡਾ ਪਿੰਡ ਹੈ ਜੀ ਰਾਏ ਕਲਾਂ, ਕਸੂਰ ਸ਼ਹਿਰ ਦੇ ਨਾਲ ਬਿਲਕੁਲ। ਅਤੇ ਰਾਏ ਕਲਾਂ, R A I K A L A, Rai Kalan. ਅਤੇ ਗਾਈਜ਼, ਇੱਕ ਸਵਾਲ ਆਇਆ ਸੀਗਾ, ਤੁਹਾਡਾ ਫੇਵਰੇਟ ਸਿੰਗਰ ਕਿਹੜਾ? Favourite singer right now right now ਤਾਂ ਮੇਰਾ ਮਤਲਬ ਹੁਣ ਵਾਲੇ ਸਿੰਗਰਾਂ ਜਦੋਂ ਕੋਈ ਮੇਰਾ ਐਡਾ ਕੋਈ ਖਾਸ ਫੇਵਰੇਟ ਨਹੀਂ ਹੈਗਾ, ਅਤੇ ਬਾਕੀ ਮੈਂ ਪੁਰਾਣੇ ਹੀ ਸਿੰਗਰ ਸੁਣਦੀ ਹਾਂ। ਸੁਰਿੰਦਰ ਕੌਰ, ਉਮੇਰ ਮਲਿਕ ਮੇਰੇ ਫੇਵਰੇਟ ਹੈ। ਸੋ ਗਾਈਜ਼, ਮੇਰੇ ਕੋਲ ਸਾਰੇ ਸਵਾਲਾਂ ਦੇ ਉੱਤੇ ਇੱਕ ਇੱਕ ਦੇ ਤੇ ਜਵਾਬ ਨਹੀਂ ਦਿੱਤੇ ਗਏ, ਤਾਂ ਮੈਂ ਕੰਬਾਈਨ ਕਰਕੇ ਤੁਹਾਨੂੰ ਆਨਸਰ ਦੇ ਦਿੱਤੇ ਨੇ ਸਵਾਲਾਂ ਦੇ, ਅਤੇ ਹੋਪ ਤੁਹਾਨੂੰ ਵਧੀਆ ਲੱਗਣ। ਸੋ ਅੱਜ ਦਾ ਵਲੌਗ ਫਿਰ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਇੱਕ ਸਵਾਲ ਮੈਨੂੰ ਪੁੱਛਿਆ ਗਿਆ ਸੀ, ਉਹਦਾ ਮੈਂ ਰਾਤੀ ਹੀ ਬਣਾ ਲਿਆ ਸੀ, ਮੈਂ ਐਡ ਕਰ ਲੂੰਗੀ ਕਿ ਤੁਹਾਡੇ ਜਿਹੜਾ ਛੋਟਾ ਪਰਸ ਹੁੰਦਾ ਹੈ, ਛੋਟਾ ਬੈਗ ਹੁੰਦਾ, ਉਹਦੇ ਵਿੱਚ ਤੁਸੀਂ ਜਿਹੜਾ ਆਪਾਂ ਡੇਲੀ ਟਰੈਵਲ ਕਰਦੇ ਹੋ, ਕਿਤੇ ਜਾਂਦੇ ਹੋ, ਉਹਦੇ ਵਿੱਚ ਆਪਾਂ ਕੀ ਕੈਰੀ ਕਰਦੇ ਹਾਂ। ਸੋ ਮੈਂ ਵਿੱਚ ਐਡ ਕਰ ਦਾਂਗੀ, ਤੁਸੀਂ ਦੇਖ ਲੈਣਾ। ਉਹ ਮੈਥੋਂ ਕੁੜੀਆਂ ਨੇ ਪੁੱਛਿਆ ਸੀ ਇੱਕ ਦੋ ਨੇ, ਸੋ ਮੈਂ ਐਡ ਕਰ ਦਾਂਗੀ। ਮੈਂ ਉਹ ਰਾਤ ਹੀ ਬਣਾ ਲਿਆ ਸੀਗਾ, ਸੋ ਮੈਂ ਐਡ ਕਰ ਦਾਂਗੀ ਵਿੱਚ। ਤੇ ਚਲੋ ਠੀਕ ਹੈ, ਫਿਰ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਠੀਕ ਹੈ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ। ਤੇ ਪਲੀਜ਼ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਗਾਇਜ਼, ਠੀਕ ਹੈ? ਪਲੀਜ਼ ਸਬਸਕ੍ਰਾਈਬ ਕਰ ਦੇਣਾ ਮੇਰਾ ਚੈਨਲ, ਠੀਕ ਹੈ ਗਾਇਜ਼, ਬਾਏ। ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਗਾਇਜ਼। ਤੇ ਇੱਕ ਸਵਾਲ ਜੋ Instagram ਤੇ ਆਇਆ, ਸੋ ਮੈਂ ਸੋਚਿਆ ਕਿ ਉਸ ਤੇ ਮੈਂ ਵਲੌਗ ਹੀ ਬਣਾ ਲਾਂ। ਉਹ ਸਵਾਲ ਸੀ ਕਿ ਤੁਹਾਡੇ ਜੋ ਛੋਟਾ ਬੈਗ ਹੁੰਦਾ ਹੈ, ਜੋ ਹਮੇਸ਼ਾ ਆਪਾਂ ਕੈਰੀ ਕਰਦੇ ਆ, ਉਹਦੇ ਵਿੱਚ ਤੁਸੀਂ ਕੀ ਰੱਖਦੇ ਹੋ? ਸੋ ਚਲੋ ਮੈਂ ਤੁਹਾਨੂੰ ਇੰਟਰੋਡਿਊਸ ਕਰਵਾਉਂਦੀ ਹਾਂ ਕਿ ਮੈਂ ਆਪਣੇ ਛੋਟੇ ਬੈਗ ਦੇ ਵਿੱਚ ਕੀ ਰੱਖਦੀ ਹਾਂ। ਸੋ ਜੋ ਆਪਾਂ ਹਮੇਸ਼ਾ ਹੀ ਕੈਰੀ ਕਰਦੇ ਹਾਂ, ਆਪਣੇ ਨਾਲ ਰੱਖਦੇ ਹਾਂ। ਸੋ ਚਲੋ ਗਾਇਜ਼, ਇਹ ਕਾਰਡਸ ਨੇ, ਬੈਂਕਸ ਐਂਡ ਆਇਡੈਂਟੀਟੀ ਦੇ ਕਾਰਡਸ, ਹੋਰ ਵੀ ਨੇ ਵੈਸੇ। ਸੋ ਮੈਂ ਜਸਟ ਇੰਨੇ ਕੁ ਦਿਖਾ ਰਹੀ ਹਾਂ ਤੁਹਾਨੂੰ। So so third is this compact. ਮੈਂ ਬ੍ਰਾਂਡ ਹਾਈਡ ਕਰ ਲਿਆ ਹੈ, ਕਾਪੀਰਾਈਟ ਮੈਨੂੰ I don't know ਕਿ ਕਾਪੀਰਾਈਟ ਕਿੱਦਾਂ YouTube ਤੇ ਆਉਂਦਾ, I don't know. ਸੋ ਮੈਂ ਬ੍ਰਾਂਡ ਹਾਈਡ ਕਰ ਦਿੱਤਾ, ਕੰਪੈਕਟ ਹੈ। ਤੇ ਫੋਰਥ ਹੈ ਇਹ ਮਿਰਰ, ਜੋ I think ਮੈਂ ਸ਼ੀਨ ਤੋਂ ਲਿਆ ਸੀਗਾ। ਤੇ ਨੈਕਸਟ ਇਹ ਰਿਬਨ ਰੈੱਡ ਹੈ, ਕਿਉਂਕਿ ਲਾਸਟ ਟਾਈਮ ਸ਼ਾਇਦ ਮੈਂ ਰੈੱਡ ਜੋ ਵੀ ਪਾਇਆ ਹੋਏਗਾ ਉਹਦੇ ਨਾਲ ਇਸਤੇਮਾਲ ਕੀਤਾ ਹੋਏਗਾ। ਮੇਰੇ ਕੋਲ ਹੋਰ ਵੀ ਕਲਰਸ ਦੇ ਰਿਬਨ ਹੈ। ਸੋ ਕੋਈ ਵੀ ਹੇਅਰ ਸਟਾਈਲ ਬਣਾ ਸਕਦੇ, ਰਿਬਨ ਬਚਪਨ 'ਚ ਵੀ ਇਸਤੇਮਾਲ ਕਰਦੇ ਸੀ ਆਪਾਂ। ਸੋ ਇਹ ਰਿਬਨ। ਤੇ ਨੈਕਸਟ ਸੋ ਨੈਕਸਟ ਇਹ ਹੈ ਲਿਪ ਬਾਮ, ਵੈਸਲੀਨ। ਤੇ ਇਹ ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਸਪੂਨ ਮੇਰੇ ਕੋਲ ਹੈ ਇੱਦਾਂ ਦੇ ਹੋਰ ਵੀ। ਸੋ ਸਪੂਨ ਮੈਂ ਕੈਰੀ ਕਰਦੀ ਹਾਂ ਮੇਰੀ ਬੈਗ ਦੇ ਵਿੱਚ। ਫਿਰ ਉਸ ਤੋਂ ਬਾਅਦ ਮੈਂ ਕੈਰੀ ਕਰਦੀ ਹਾਂ pen. Pen is very important. So ਉਸ ਤੋਂ ਬਾਅਦ ਇਹ ਛੋਟੀ ਜਿਹੀ ਡੱਬੀ ਦੇ ਵਿੱਚ ਮੈਂ ਕੈਰੀ ਕਰਦੀ ਹਾਂ ਲੋਸ਼ਨ। ਸੋ ਸੋ ਇਹ ਬੜੇ ਟਾਈਮ ਦੀ ਮੇਰੇ ਕੋਲ ਡੱਬੀ ਅਤੇ ਇਹਦੇ ਵਿੱਚ ਮੈਂ ਲੋਸ਼ਨ ਕੈਰੀ ਕਰਦੀ ਹਾਂ, ਕਿਉਂਕਿ ਆਪਾਂ ਮੋਸਟਲੀ ਬਿਲਕੁਲ ਛੋਟੀ ਜਿਹੀ ਡੱਬੀ ਹੈ, ਬਿਲਕੁਲ ਛੋਟੀ ਜਿਹੀ, ਕਿਉਂਕਿ ਆਪਾਂ ਇਹ ਕਿ ਲਾਈਕ ਵੱਡੀ ਡੱਬੀ ਜਾਂ ਲਾਈਕ ਆਪਾਂ ਲੋਸ਼ਨ ਵਾਲੇ ਜੋ ਵੀ ਹੁੰਦੇ ਆ ਪ੍ਰੋਡਕਟ, ਉਹ ਵੱਡੇ ਹੁੰਦੇ, ਸੋ ਕੈਰੀ ਨਹੀਂ ਕਰ। ਨੈਕਸਟ this is ਮਤਲਬ ਇਹ ਹੈ ਕਿ ਆਈਬਰੋ ਸ਼ੇਪਰ। ਤੇ ਉਸ ਤੋਂ ਬਾਅਦ ਇਹ ਹੈ ਲਿਪ ਲਾਈਨਰ। ਇਹ ਕਲਰ ਬਹੁਤ ਵਧੀਆ ਲਿਪ ਲਾਈਨਰ ਦਾ। ਸੋ ਆਪਾਂ ਕਿਸੇ ਵੀ ਡਰੈਸ ਨਾਲ ਕੈਰੀ ਕਰ ਸਕਦੇ ਹਾਂ, ਮਤਲਬ ਕਿ ਇਹ ਕਲਰ ਸੂਟ ਕਰ ਜਾਂਦਾ ਹੈ ਹਰੇਕ ਲੁੱਕ ਤੇ। ਤੇ ਨੈਕਸਟ ਇਹ ਹੈ ਸਿੱਕਾ, ਮੇਰੇ ਲਾਸਟ ਟਾਈਮ ਬੈਗ 'ਚ ਹੀ ਪਿਆ ਹੋਇਆ ਬੜੇ ਟਾਈਮ ਦਾ, ਮੁਗਲ ਅੰਪਾਇਰ the I think ਕਿ ਮੈਨੂੰ ਗਿਫਟ ਦਿੱਤਾ ਸੀਗਾ ਕਿਸੇ ਨੇ, ਤੇ ਦਿਖਾ ਦਿੰਦੀ ਮੈਂ ਤੁਹਾਨੂੰ। ਸੋ ਇਹ ਹੈ। ਸੋ ਠੀਕ ਹੈ ਗਾਇਸ, ਮੈਂ ਇੰਟਰੋਡਿਊਸ ਕਰਵਾ ਦਾਂ ਕਿ ਮੇਰੇ ਬੈਗ ਦੇ ਵਿੱਚ ਕੀ ਹੈ। ਤੇ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ, ਨਮਸਤੇ।